ਧਾਰ ਕੱਢ ਕੇ ਲਿਆਉਣੀ, ਕਿਹੜੇ ਵੇਲੇ ਹੋ ਗਏ। ਮੈਂ ਜੀ ਨੂੰ ਪਤਾ ਨਹੀਂ ਬੇਬੇ ਨੀਰਾ ਪਾਇਆ ਹੀ ਸੀ ਕਿ ਨਾ ਪਾਇਆ ਹੀ ਸੀ। ਆ ਕਿੱਧਰੋਂ ਆਉਂਦਾ ਕਹੀ ਚੱਕੀ?
ਹਰਪ੍ਰੀਤ,
ਹਾਂ।
ਕੋਈ ਕੰਮ ਦੀ ਫਲੀ ਭੰਨ ਲਿਆ ਕਰੋ।
ਕਿਉਂ?
ਸੱਸ ਨੂੰ ਹਾਂ ਨਾ ਕੋਈ ਕੰਮ ਨਹੀਂ ਕਰਦੀਆਂ।
ਨਾ।
ਉਹ ਖੇਤ ਦੇ ਵਾਲਾ ਜੀਰੇ ਵਾਲੇ ਬੰਦੇ ਨੂੰ ਮੈਂ ਉੱਥੇ ਆਪ ਚਾਹ ਬਣਾ ਕੇ ਦੇ ਕੇ ਆਇਆ। ਸੱਸ ਨੂੰ ਹਾਂ ਦੋ ਤੀ ਚਾਹ ਤੁਸੀਂ ਫੜਾ ਨਹੀਂ ਸਕਦੀਆਂ?
ਤੇ ਫੇਰ? ਨਾ ਸਾ ਉਹ ਸਾਰੀ ਦੁਨੀਆ ਗੁੜ ਚਾਹ ਨਾਲ ਲੈ ਕੇ ਜਾਂਦੀ ਹੈ, ਸਾਰੀ ਦੁਨੀਆ ਉੱਥੇ ਚਾਹ ਕਰਦੀ ਹੈ, ਤੂੰ ਲੈਦੀ ਕਰੀਏ ਜੇ ਕਰਤੀ ਫੇਰ ਕੀ ਹੋ ਗਿਆ?
ਉਹ ਸਾਰੀ ਦੁਨੀਆ ਤਾਂ ਲਿਜਾਂਦੀ ਏ, ਦਸ ਦਸ ਬੰਦੇ ਨੇ ਘਰਾਂ 'ਚ, ਚਾਰ ਚਾਰ ਬੰਦੇ ਐ, ਉਹ ਮੈਂ ਇਕੱਲਾ ਕਰਾਂ ਬੰਦਾ। ਘੱਟੋ ਘੱਟ ਮੇਰੇ ਮੋ- ਵੱਲ ਵੀ ਸੋਚ ਲਿਆ ਕਰੋ ਕੋਈ ਗੱਲ। ਮੈਂ ਇਕੱਲਾ ਕੀ ਕੀ ਕੰਮ ਕਰਾਂ?
ਤੈਨੂੰ ਆਖਿਆ ਸੀ, ਮੈਂ ਤੈਨੂੰ ਕਿਹਾ ਸੀ ਨਾ ਵੀ
ਮੈਂ ਤਾਂ ਫਿਰ ਬੱਟਾਂ ਪੋਚਾਂ ਜੀਰੀ ਦੀਆਂ ਕਿ ਮੈਂ ਉਹਨਾਂ ਨੂੰ ਚਾਹ ਕਰਕੇ ਦੇਵਾਂ, ਕੀ ਕਰਾਂ ਦੱਸ ਮੈਂ?
ਨਾ ਮੇਰੇ ਤੇ ਗੁੱਸਾ ਲਾਉਣਾ ਆ ਕੇ, ਜਦੋਂ ਮੈਂ ਤੈਨੂੰ ਰਾਤ ਆਖਿਆ ਸੀ ਵੀ ਦੋ ਬੰਦੇ ਪੁੱਛਿਆ, ਬੱਟਾਂ ਪੋਚਣ ਵਾਲੇ ਪੁੱਛ ਲਾ, ਰਾਤ ਤਾਂ ਗਿਆ ਨਹੀਂ। ਨਾ ਨਾ, ਬੰਦੇ ਤਾਂ ਅਜੇ ਵਿਹਲੀ ਫਿਰਦੇ ਆ, ਤਾਂ ਕੋਈ ਜੀਰੀ ਲਾਉਣ ਨਹੀਂ ਲੱਗਿਆ, ਤੜਕੇ ਮਿਲ ਜਾਣਗੇ। ਤੜਕੇ ਨੂੰ ਅਗਲੇ ਸਾਰੇ ਤਿਆਰ ਹੋ ਗਏ ਜੀਰੀ ਲਾਉਣ ਨੂੰ। ਨਾ ਤੈਨੂੰ ਪੁੱਛ ਕੇ ਲਾਊ ਅਗਲਾ।
ਨਾ ਮੇਰੀ ਗੱਲ ਸੁਣ, ਬੰਦੇ ਤਾਂ ਮੈਨੂੰ ਵੀ ਦਿੰਦੇ ਐ, ਬੰਦੇ ਤਾਂ ਮੈਂ ਪੰਜ ਲੈ ਜਾ।
ਹਾਂ। ਹੂੰ।
ਪੰਜ ਸੌ ਦਾ ਨੋਟ ਭਾਲਦੇ ਆ, ਪੰਜ ਸੌ ਦਾ ਨੋਟ ਦਿਹਾੜੀਏ, ਐਵੇਂ ਮੁਫਤ ਨਹੀਂ ਜਾਂਦੇ ਰੁਪਈਏ, ਕਿਤੇ ਝਾੜੀ ਨਹੀਂ ਲੱਗਦੇ ਪਏ।
ਉਹ ਫਿਰ ਸਾਰਾ ਦਿਨ ਨਾ ਨਾ ਸਾਰਾ ਦਿਨ ਅਗਲਾ ਪਿੰਡਾ ਮਚਾਊਗਾ, ਸਾਰਾ ਦਿਨ ਤੇਰੇ ਖੇਤ 'ਚ ਕੰਮ ਕਰੂਗਾ, ਹੁਣ ਪੈਸੇ ਵੀ ਨਾ ਲਵੇ।
ਹਾਂ, ਉਹ ਮੇਰੀ ਗੱਲ ਸੁਣ, ਜੇ ਤੁਸੀਂ ਚਾਹ ਪਾਣੀ ਦਾ ਮਾੜਾ ਮੋਟਾ ਕਰਦੇ ਕਰੋ ਨਾ, ਕੰਮ ਨੂੰ ਤਾਂ ਮੈਂ ਇਕੱਲੇ ਹੀ ਨਹੀਂ ਦਵਾਲਾ, ਕੰਮ ਤਾਂ ਮੈਂ ਇਕੱਲੇ ਹੀ ਬਥੇਰਾ ਕਰਦਾ। ਮੈਨੂੰ ਪੰਗਾ ਜਦੋਂ ਚਾਹ ਕਰਨੀ ਪੈਂਦੀ ਹੈ ਬਿਜਲੀ, ਉਹ ਮੇਰਾ ਸਾਰਾ ਕੰਮ ਖੜ ਜਾਂਦਾ ਉਦੋਂ।
ਨਾ ਇੰਨੀ ਅੱਗ ਪੈਂਦੀ ਆ ਉੱਤੋਂ, ਤੂੰ ਤਾਂ ਉੱਥੇ ਆਰਾਮ ਨਾਲ ਨਿੰਮ ਥੱਲੇ ਬੈਠਾ ਕਰ ਲੈਣਾ, ਇੰਨੀ ਗਰਮੀ 'ਚ ਕੌਣ ਜਾਵੇ ਚਾਹ ਲੈ ਕੇ?
ਹਾਂ, ਅੱਛਾ, ਮੈਂ ਤਾਂ ਆਰਾਮ ਕਰਦਾ, ਤੁਸੀਂ ਸੱਸ ਨੂੰ ਹਾਂ ਕੰਮ ਕਰਦੇ ਹੋ, ਬਾਹਲੀਆਂ ਜ਼ਿਆਦੇ ਹੁਸ਼ਿਆਰ ਹੈ।
ਹਾਂ ਹਾਂ, ਅਸੀਂ ਕੰਮ ਕਰਦੀਆਂ।
ਏਸੀ ਲਾ ਕੇ ਫਿਰ ਮੇਰੀ ਗੱਲ ਸੁਣ, ਏਸੀ ਫਿਰ ਇਕੱਲੇ ਹੀ ਚੱਲੀ ਜਾਂਦਾ ਕਮਰੇ 'ਚ, ਤੁਸੀਂ ਤਾਂ ਕੰਮ ਕਰਦੀਆਂ ਰਹਿੰਦੀਆਂ।
ਕੱਲਾ ਕੋ ਚੱਲੀ ਜਾਂਦਾ ਹੈ? ਉਹ ਕੰਮ ਕਰਕੇ ਪਹਿਲਾਂ ਕੱਪੜੇ ਧੋਣੇ ਆ, ਬਾਥਰੂਮ ਧੋਣੇ ਆ, ਫਲੈਸ਼ਾਂ ਧੋਣੇ ਆ, ਫਿਰ ਸਾਰੇ ਘਰ 'ਚ ਝਾੜੂ ਪੋਚਾ ਲਾਉਨੇ ਆ, ਫਿਰ ਆਟਾ ਗੁੰਨ ਕੇ ਰੋਟੀਆਂ ਪਕਾਉਨੇ ਆ, ਹੈਂ, ਫਿਰ ਫਿਰ ਭਾਂਡੇ ਮਾਂਜਦੀਆਂ, ਫਿਰ ਰਸੋਈ ਸਾਫ਼ ਕਰਦੀਆਂ, ਗੈਸ ਸਾਫ਼ ਕਰਦੀਆਂ।
ਹਾਂ, ਉਹ ਨਾ ਕੰਮ ਨੂੰ ਯਾਦ ਕਰਿਆ ਕਰੋ ਕਰਕੇ, ਜਿਹੜਾ ਬੰਦਾ ਨਾ ਕੰਮ ਕਰਕੇ ਕੰਮਾਂ ਨੂੰ ਯਾਦ ਕਰਦਾ ਉਸੇ ਨੂੰ ਥਕੇਵਾ ਆਉਂਦਾ।
ਹਾਂ
ਮੈਂ ਇਹਦਾ ਕਰਕੇ ਉੱਠਦਾ, ਮੈਂ ਤਾਂ ਕੰਮ ਯਾਦ ਨਹੀਂ ਕਰਦਾ, ਮੈਨੂੰ ਥਕੇਵਾ ਵੀ ਨਹੀਂ ਆਉਂਦਾ।
ਬੇਬੇ, ਜਦ ਤਾਂ ਫਿਰ ਤੇਰੇ ਵਰਗੇ ਦੇ ਕਰਾਉਣੇ ਪੈਂਦੇ ਆ ਵੀ ਮੈਂ ਕੀ ਕਰਦੀ ਆ।
ਹਾਂ,
ਬੇਬੇ ਮੱਝਾਂ ਸਾਂਭਦੀ ਐ, ਬੇਬੇ ਮੈਸਾਂ ਨੂੰ ਨਵਾ ਕੇ ਬੰਨ ਦਿੰਦੀ ਅੰਦਰ, ਉਹਨਾਂ ਨੂੰ ਦੁਪਹਿਰੇ ਪਾਣੀ ਪਿਆਉਂਦੀ ਐ।
ਉਹ ਮੈਂ ਜਾਣਦਾ ਸੋਨੂੰ, ਜਾਣਦਾ ਸੋਨੂੰ ਦੋਨਾਂ ਨੂੰ, ਸੱਸ ਨੂੰ ਹਾਂ ਨੂੰ ਫਲੀ ਨਹੀਂ ਦੂਰੀ ਕਰਦੀਆਂ, ਡੱਕਾ ਤੋੜਦੀਆਂ ਨਹੀਂ।
ਹਾਂ ਨਾ ਮੈਂ ਤਾਂ ਮੈਨੂੰ ਤਾਂ ਤੂੰ ਚਾਰ ਦਿਨਾਂ ਦੇ ਪੇਕੀ ਨਹੀਂ ਜਾਣ ਦਿੱਤਾ ਵੀ ਛੁੱਟੀਆਂ 'ਚ। ਮੈਂ ਤੈਨੂੰ ਆਖਿਆ ਸੀ ਮੈਨੂੰ ਲਾਇਆ ਉਹਨਾਂ ਦੇ ਚਾਰ ਦਿਨ, ਫਿਰ ਆਪਾਂ ਜੀਰੀ ਲਾਉਣ ਲੱਗ ਜਾਂਗੇ। ਤੂੰ ਕਹਿੰਦਾ ਹਜੇ ਨਹੀਂ ਲੱਗਦੇ। ਤੈਨੂੰ ਐ ਸੀ ਵੀ ਜੇ ਕਿਤੇ ਜਾਣ ਦਿੱਤੀ ਇਹਨੇ ਮੁੜ ਕੇ ਦਸ ਦਿਨ ਆਉਣਾ ਨਹੀਂ, ਮਗਰੋਂ ਆਉਂਦੀ ਨੂੰ ਜੀਰੀ ਲੱਗ ਜੂਗੀ। ਹੈਂ, ਤੂੰ ਪੇਕੀ ਮੈਨੂੰ ਜਾਣ ਨਹੀਂ ਦਿੱਤਾ, ਅੱਜ ਤੂੰ ਜੀਰੀ ਨੂੰ ਤਿਆਰ ਹੋ ਕੇ ਖੜ ਗਿਆ। ਅੱਜ ਮੇਰਾ ਭਰਾ ਲੈਣ ਆਉਂਦਾ ਸੀ ਮੈਨੂੰ।
ਪੇਕੀ ਵਗ ਜਾ, ਹੋਰ ਤਾਂ ਸਾਰੇ ਕੰਮ ਕਰ ਲਏ, ਜੀਰੀ ਲਾਉਣ ਲੱਗੇ, ਦੇਸਾਂ ਦਾ ਕੰਮ ਹੋਇਆ ਪਿਆ। ਖੇਤ ਤਾਂ ਮੇਰੇ ਨਾਲ ਕੀ ਚਾਹ ਪਾਣੀ ਦਾ ਕੰਮ ਕੋਈ ਫੜਾਉਣੀ ਸੀ, ਘਰੇ ਵੀ ਹੁਣ ਕੰਮ ਕਰਨ ਤੋਂ ਜਾਂਦੀ ਐ। ਪੇਕੀ ਜਾਣਾ, ਕੋਈ ਪੇਕੀ ਪੁੱਕੀ ਨਹੀਂ ਜਾਣਾ ਕਿਤੇ।
ਅੱਛਾ, ਇੱਕ ਪਾਸੇ ਤਾਂ ਤੂੰ ਐ ਕਹੀ ਜਾਂਦਾ ਕਿ ਤੁਸੀਂ ਕੁਝ ਕਰਦੀਆਂ ਨਹੀਂ ਸੱਸ ਨੂੰ ਐ, ਇੱਕ ਪਾਸੇ ਤੂੰ ਕਹਿੰਦਾ ਘਰ ਦੇ ਕੰਮ ਕਰ ਦਵਾਂ।
ਆਹੋ,
ਫਿਰ ਦੱਸ ਮੈਨੂੰ, ਕਰਦੀਆਂ ਤਾਂ ਹੈਗੀਆਂ ਨਾ?
ਉਹ ਚੱਲ ਜਿੰਨਾ ਕੁ ਹੁੰਦਾ ਕਰਦੀ ਆਂ। ਬੇਬੇ ਕਿੱਧਰ ਗਈ ਐ?
ਹਾਂ, ਮੈਨੂੰ ਤਾਂ ਪਤਾ ਨਹੀਂ ਬੇਬੇ ਦਾ, ਬੇਬੇ ਮੱਝਾਂ ਕਰਨੀ ਹੋਊਗੀ।
ਕਰਦੀਆਂ ਤਾਂ ਹੂੰ, ਪਰ ਲੋਕਾਂ ਜਿੰਨੇ ਕੰਮ ਨਹੀਂ ਕਰਦੀਆਂ। ਮੈਂ ਕੋ ਹਾਂ,
ਲੋਕਾਂ ਜਿੰਨੇ ਐਂ ਕਰ, ਆ ਚੱਕ ਬਾਲਟੀ, ਬਾਲਟੀ ਫੜ, ਜਾ ਧਾਰ ਕੱਢ ਲਿਆ ਆਪਦੀ। ਮੈਂ ਤੈਨੂੰ ਦੱਸਾਂ, ਤੇ ਮੈਂ ਤਾਂ ਉਹਦੇ ਪੇਕਿਆਂ ਨੂੰ ਤਿਆਰ ਹੁੰਨੀ ਆ, ਫਿਰ ਮੈਂ ਤਾਂ ਉਹਦੇ ਪੇਕੀ ਜਾਂਦੀ ਆ।
ਉਹ ਰਹਿਣ ਦੇ ਰਹਿਣ ਦੇ, ਹੁਣ ਪੇਕੀ ਜਾਣ ਦਾ ਕੋਈ ਟਾਈਮ ਨਹੀਂ ਹੈਗਾ।
ਹਾਂ ਨਾ, ਮੈਂ ਤਾਂ ਛੀ ਨਾ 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 ਛੀ ਵਾਲੀ ਬੱਸ ਆਉਣ ਵਾਲੀ ਐ, ਮੈਂ ਛੀ ਵਾਲੀ ਤੇ ਚੜ ਜੂੰਗੀ।
ਆਹੋ
ਮੈਂ ਤਾਂ ਕੁਛ ਕਰਦੀ ਨਹੀਂ ਨਾ, ਮੈਂ ਤਾਂ ਵਿਹਲੀ ਆ।
ਲੱਕੀ ਇਹਨੂੰ ਮੈਂ ਕੀ ਇਹਨੂੰ ਕੀ ਇਹਨੂੰ ਮੈਂ ਕੰਮ ਨੂੰ ਉਹ ਕੀ
ਕੰਮ ਤਾਂ ਤੂੰ ਕਰਦਾ ਏਂ, ਚਾਹ ਤਾਂ ਤੂੰ ਕਰਕੇ ਦੇ ਕੇ ਆਇਆ ਜੀਰੀ ਵਾਲਿਆਂ ਨੂੰ, ਕੰਮ ਤੂੰ ਕਰਦਾ ਏਂ। ਮੈਸਾਂ ਤੇਰੀਆਂ ਮੈਂ ਸਾਂਭਾਂ, ਗੋਹੇ ਤੇਰੇ ਮੈਂ ਸਿੱਟਾਂ, ਰੋਟੀਆਂ ਮੈਂ ਪਕਾ ਕੇ ਦੇਵਾਂ, ਚਾਹਾਂ ਪਾਣੀਆਂ ਮੈਂ ਕਰਾਂ ਘਰੇ, ਤੇ ਫਿਰ ਘਰ ਦੇ ਕੰਮ ਨਹੀਂ।
ਆਹੋ ਆਹੋ ਕਰਦੀ ਹਾਂ ਵਾਲਾ ਕੰਮ ਨੂੰ ਕੀ ਕਹਤਾ, ਹੋਰ ਮੇਰੇ ਕੰਮ ਸਿਰ ਪਾਤਾ ਲੈ ਚਾ ਆ ਧਾਰ ਕੱਢ ਲੈ ਲੈ ਹੁਣ।
ਹਾਂ ਨਾ ਨਾ ਕੰਮ ਨਹੀਂ ਕਰਦੀਆਂ। ਐ ਕਰ, ਲੈ ਜਾ ਆਪਦਾ, ਤੇਰੀ ਮਾਂ ਤੋਂ ਕਢਾ ਲੈ ਧਾਰ, ਮੈਂ ਤਾਂ ਉਹਦੇ ਪੇਕੀ ਜਾਂਦੀ ਆ, ਕੱਢ ਲੈ।
ਬੇਬੇ ਨੂੰ ਕਹਿਣਾ, ਬੇਬੇ ਕੱਢੂਗੀ ਧਾਰ, ਕੋਈ ਨਹੀਂ, ਤੂੰ ਵਿਹਲੀ ਰਹਿ।
ਹਾਂ ਮੈਂ ਤਾਂ ਜਾਨੀ ਆ,
ਉਹ ਵਗ ਜਾ ਵਗ ਜਾ, ਇਹ ਜਾਨੀ ਐ ਹੈਗੇ ਅਸੀਂ ਮਾਂ ਪੁੱਤ, ਕਰ ਲਾਂਗੇ ਕੰਮ, ਕੋਈ ਥੱਕਦਾ ਨਹੀਂ, ਡਰਦਾ ਨਹੀਂ ਹੈਗਾ ਮੈਂ ਤੇਥੋਂ।
ਵਗ ਜਾ, ਕਹਿਣਾ ਨਾ ਵਗ ਜਾ, ਵਗ ਜਾ।
ਜਾ ਵਗ ਜਾ, ਜਾ ਉੱਠ ਜਾ, ਹੁਣੀ ਹੁਣੀ ਵਗ ਜਾ, ਜਾ ਵਗ ਜਾ।
ਚੰਗਾ ਫਿਰ ਮੈਂ ਜਾਨੀ ਆ, ਫੇਰ ਨਾ ਕਹੀਂ ਮੈਂ ਕਿਹਾ ਨਹੀਂ।
ਆ ਮੈਨੂੰ ਪਤਾ ਹੀ ਐ ਤੂੰ ਡਰਾਉਣੀ ਐ, ਜਾਣਾ ਤੂੰ ਕਿੱਥੇ ਐ?
ਨਾ ਨਾ ਮੈਂ ਸੱਚੀ, ਮੈਂ ਸੱਚਮੁੱਚ ਜਾਨੀ ਆ।
ਉਹ ਸੱਚਮੁੱਚ ਜਾ,
ਉਹੀ ਗੱਲ, ਤੁਹਾਡੇ ਘਰੇ ਰਹਿ ਕੇ ਤਾਂ ਮੇਰਾ ਸਾਰਾ ਦਿਨ ਕਾਲਜਾ ਮੱਚਦਾ, ਕਾਲਜੇ 'ਚ ਠੰਡ ਤਾਂ ਪੇਕੇ ਜਾ ਕੇ ਪਊਗੀ।
ਪਾਲੇ ਪਾਲੇ ਠੰਡ ਪਾਲੇ, ਜਾ ਉੱਠ ਜਾ, ਖੜੀ ਰਹਿ ਫਿਰ ਹੁਣ।
ਹਾਂ ਠੀਕ ਹੈ, ਫਿਰ ਮੈਂ ਚੱਲੀ, ਜਾ ਜਾ ਕਢਾ ਲਾ ਦੀ ਮਾਂ ਤੋਂ ਧਾਰ।
ਜਾਨੀ ਐ ਮੈਂ ਜਾਨੀ ਐ, ਮੈਨੂੰ ਧਮਕੀਆਂ ਦਿੰਦੀ ਐ ਇਹ ਜੇ। ਜਾ ਵਗ ਜਾ, ਪੇਕੀ ਵਗ ਜਾ, ਹੈਗੀ ਮੇਰੀ ਮਾਂ, ਕਰ ਲਾਂਗੇ ਅਸੀਂ ਕੰਮ।
ਨਾ ਨੀਰਾ ਪਾ ਤਾਂ ਪਾਣੀ ਪਿਆ ਤਾਂ ਨਵਾਤੀਆਂ, ਧਾਰ ਕੱਢਣੀ ਨਹੀਂ ਆਉਂਦੀ ਹਰਪ੍ਰੀਤ ਤਾਂ ਪਤਾ ਨਹੀਂ ਕੀ ਕਰੀ ਜਾਂਦੀ ਆ। ਲੈ ਮੁੰਡਾ ਆਉਂਦਾ ਬਾਲਟੀ ਚੱਕੀ ਆ ਤੂੰ ਕਹਿ।
ਬੇਬੇ ਐਂ ਕਰ, ਹੁਕਮ ਲਾਇਆ ਤੇਰੀ ਨੂੰਹ ਨੇ, ਧਾਰ ਕੱਢ ਲੈ ਮੱਝਾਂ ਦੀ।
ਹਾਂ ਨਾ ਹਰਪ੍ਰੀਤ ਕੀ ਕਰਦੀ ਹੈਗੀ?
ਕੀ ਕਰਨਾ ਤੀ, ਬੇਲੀ ਐ।
ਨਾ ਬੇਲੀ ਆ ਫਿਰ ਧਾਰ ਤਾਂ ਕੱਢ ਹੀ ਸਕਦੀ।
ਮੈਂ ਇਹਨੂੰ ਮਾੜਾ ਜਿਹਾ ਉਹਨੂੰ ਕਹਿਤਾ, ਮੈਂ ਕਿਹਾ ਮੈਂ ਕੰਮ ਬਾਹਲਾ ਤੀ, ਮੈਂ ਕਿਹਾ ਮੈਂ ਚਾਹ ਕਰੀ ਦਿਹਾੜੀਆਂ ਨੂੰ, ਤੇ ਮੈਂ ਕਿਹਾ ਚਾਹ ਫੜਾਇਆ ਕਰ।
ਹਾਂ ਹਾਂ
ਉਹ ਤੈਨੂੰ ਪਤਾ ਮਾੜੀ ਜੀ ਗੱਲ ਤੇ ਫਿਰ ਉਹ ਗਰਮ ਹੋ ਗਈ। ਗਰਮ ਹੋਈ, ਮੈਨੂੰ ਕਹਿੰਦੀ ਆਹ ਚੱਕ ਬਾਲਟੀ ਤੇ ਮੱਝਾਂ ਦੀ ਧਾਰ ਵੀ ਕੱਢ ਲੈ, ਮੈਂ ਤਾਂ ਬਾਹਲੇ ਕੰਮ ਕਰਦੇ, ਮੈਂ ਤਾਂ ਆਪਦੇ ਪੇਕੀ ਜਾਨੀ ਆ। ਉਹ ਧਮਕੀਆਂ ਦਿੰਦੀ ਫਿਰਦੀ ਆ ਮੈਨੂੰ, ਮੈਂ ਤਾਂ ਕਿਤੇ ਡਰਦਾ। ਮੈਂ ਕਿਹਾ ਜਾ ਉੱਡ ਜਾ, ਖੜੀ ਨਾ, ਮੈਂ ਕਿਹਾ ਮੈਂ ਤੈਨੂੰ ਮੋੜਦਾ ਨਹੀਂ ਹੈਗਾ, ਵਗ ਜਾ।
ਅੱਛਾ। ਓ ਵੇ ਰੱਬਾ ਵੇ, ਤੂੰ ਤਾਂ ਆਖਣਾ ਹੀ ਐ, ਤੈਨੂੰ ਆਇਆ ਵੀ ਇਹਨੂੰ ਇਸ ਨਾਲੇ ਹੁਣ ਛੁੱਟੀਆਂ ਨੇ ਵਗ ਜੂਗੀ ਚਾਰ ਦਿਨ, ਤੂੰ ਵੀ ਬਹਾਨੇ ਭਾਲਦਾ ਵੀ ਆਪੇ ਬੁੜੀ ਹੈਗੀ ਆ ਕੰਮ ਕਰਨ ਨੂੰ।
ਮੈਂ ਕਿਹਾ ਤੂੰ ਓ ਬੇਬੇ ਮੈਂ ਨਹੀਂ ਉਹਨੂੰ ਭੇਜਣਾ ਚਾਹੁੰਦਾ, ਤੇਰੇ ਦਿਮਾਗ ਨੂੰ ਕੀ ਹੋਇਆ? ਮੈਂ ਉਹਨੂੰ ਡਰਾ ਕੇ ਰੱਖਦਾ ਹੁੰਨਾ। ਮੈਂ ਕਿਹਾ ਮੈਂ ਤੇ ਮੇਰੀ ਮੈਂ ਤੇ ਮੇਰੀ ਮਾਂ ਹੈਗੇ ਕੰਮ।
ਡਰਾ ਕੇ ਕੋਈ ਨਹੀਂ ਫੇਰ ਉਹ ਉਹ ਤਾਂ ਹੁਣ ਵਗ ਜੂ ਚੱਕ ਕੇ ਬੈਗ, ਮੈਂ ਤੈਨੂੰ ਦੱਸਾਂ ਕਰ ਬਹਾਨਾ ਭਾਲਦੀ ਐ।
ਓ ਬੇਬੇ ਜੇ ਵਗ ਵੀ ਜਾਊ, ਸੁੱਖ ਨਾਲ ਤੂੰ ਮੇਰੀ ਮਾਂ ਐ, ਆਪਾਂ ਡੰਗ ਲਾ ਲਾਂਗੇ ਰਲ ਮਿਲ ਕੇ, ਆਪਾਂ ਕਿਉਂ ਤੋਂ ਡਰਾਏ ਕਿਤੇ ਡਰਦੇ ਆ?
ਨਾ ਨਾ ਹੱਥ ਬੰਨੇ ਭਰਾਵਾ ਮੇਰੇ ਤੇਰੇ ਮੂਹਰੇ, ਮੈਥੋਂ ਨੀ ਕੰਮ ਕੁੰਮ ਬਣਦੇ, ਫਿਰ ਮੈਂ ਤਾਂ ਆਪ ਜਾਨੀ ਆ ਤੇਰੇ ਨਾਨਕੀ।
ਬੇਬੇ ਤੇਰੇ ਦਿਮਾਗ ਨੂੰ ਕੀ ਹੋ ਗਿਆ?
ਆਹੋ
ਤੂੰ ਹੁਣ ਕਿਤੇ ਨਿਆਣੀ ਐ ਜਾਣ ਨੂੰ ਲੈ ਆਪਦੇ ਪੇਕੀ?
ਦਿਮਾਗ ਨੂੰ ਮੇਰੇ ਨੂੰ ਨਹੀਂ ਹੋਇਆ। ਨਾ ਜੇ ਬੁੜੀ ਯਾਰ ਫਿਰ ਪੇਕੇ ਤਾਂ ਮੇਰੇ ਹੈਗੀ ਨੇ, ਪੇਕੇ ਤਾਂ ਮੈਨੂੰ ਵੀ ਡੀਕਦੇ ਨੇ ਮੇਰੇ ਵੀ ਆ ਜੇ ਸਾਡੀ ਕੁੜੀ।
ਅੱਛਾ ਅੱਛਾ ਬੇਬੇ, ਮੈਂ ਹੁਣ ਗੱਲ ਸਮਝ ਗਿਆ, ਤੇਰੀ ਨੂੰਹ ਤਾਂ ਮੈਨੂੰ ਧਮਕੀਆਂ ਦਿੰਦੀ ਤੀ, ਹੁਣ ਤੂੰ ਵੀ ਧਮਕੀਆਂ ਦੇਣ ਲੱਗ ਗਈ। ਜਾ ਵਗ ਜਾ ਬੇਬੇ, ਮੈਂ ਪਤਾ ਆਪ ਹੀ ਸਾਰ ਲੂੰਗਾ, ਧਾਰ ਕੱਢਣਾ ਵੀ ਮੈਂ ਜਾਣਦਾ, ਹਾਂ ਨੀਰਾ ਵੀ ਮੈਂ ਪਾਉਣ ਜਾਣਦਾ, ਮੈਂ ਗੋਹਾ ਵੀ ਸਿੱਟਣ ਜਾਣਦਾ, ਸਾਰੇ ਕੰਮ ਕਰਨ ਜਾਣਦਾ ਮੈਂ, ਮੈਂ ਡਰਦਾ ਨਹੀਂ ਹੈਗਾ ਬੇਬੇ, ਐ ਕੋਈ ਦੱਸੋ ਉਥੋਂ ਸੱਸ ਨੂੰ ਆਦਾ ਦੋਨਾਂ ਤੋਂ।
ਵਗ ਜਾਂਗੇ ਫੇਰ ਕਰ ਲਾ ਆਪਦੀਆਂ ਕੱਢ ਲਾ, ਆਪਦੀ ਧਾਰ ਕੱਢ ਲਾ, ਆਪਦਾ ਗੋਹਾ ਕਰੀ। ਚੰਗਾ ਫੇਰ ਤਾਂ ਫੇਰ ਤਾਂ ਵਧੀਆ। ਨਾ ਨਾ ਫੇਰ ਤਾਂ ਵਧੀਆ ਜੇ ਧਾਰ ਕੱਢਣ ਜਾਂਦਾ, ਗੋਹਾ ਸਿੱਟਣ ਜਾਂਦਾ, ਨੀਰੇ ਪਾਉਣ ਜਾਂਦਾ, ਫੇਰ ਅਸੀਂ ਕੀ ਭਾਲਦੇ ਆ? ਅੰਨਾ ਕੀ ਭਾਲੇ ਦੋ ਨੈਣ, ਅਸੀਂ ਤਾਂ ਹੁਣ ਵਗ ਜਾਂਦੇ, ਉਹ ਆਪਦੇ ਪੇਕੀ ਜਾਊ, ਮੈਂ ਆਪਦੇ ਪੇਕੀ ਜਾਊਂਗੀ।
ਜਾ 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 ਵਗ ਜਾਓ ਦੋਨੀ ਵਗ ਜਾਓ।
ਸਿੱਟ ਲਾ ਗੋਹਾ ਆਪਦਾ।
ਸੱਸ ਨੂੰ ਹਾਂ ਦੋਨੀ ਵਗ ਜੋ, ਮੈਂ ਡਰਦਾ ਨਹੀਂ ਹੈਗਾ ਸੋਥੋਂ, ਸਾਰੇ ਕੰਮ ਮੈਂ ਆਪ ਹੀ ਸਾਂਭ ਲੂੰਗਾ। ਧਮਕੀਆਂ ਦਿੰਦੀਆਂ ਨੇ ਰਲ ਮਿਲ ਕੇ ਵੀ ਸਾਥੋਂ ਡਰ ਜੂਗਾ ਕਿਤੇ। ਉਹ ਐਂ ਤਾਂ ਸਿਆਣੀਆਂ ਬਿਆਣੀਆਂ ਨੇ ਇਹ, ਜੀਰੀ ਲਾਈ ਜਾਂਦੀਆਂ ਖੇਤ, ਐਂ ਥੋੜੋ ਜਾਂਦੀਆਂ ਨੇ। ਉਹ ਐਂ ਤਾਂ ਇਹ ਕਹਿੰਦੀਆਂ ਹੁੰਦੀਆਂ ਨੇ। ਉਹ ਮਾੜਾ ਮੋਟਾ ਫਿਰ ਇਹਨਾਂ ਨੂੰ ਐਂ ਤਾਂ ਖਿੱਚਣਾ ਹੀ ਪੈਂਦਾ, ਐਂ ਤਾਂ ਫਿਰ ਇਹ ਕੋਈ ਕੰਮ ਹੀ ਨਾ ਕਰਨ, ਕਿਧਰੇ ਨਹੀਂ ਜਾਂਦੀਆਂ ਹੈਗੀਆਂ ਇਹ।
ਰੋਹਿਤ ਪਾ ਕੇ ਮਾਰ ਰੱਖਿਆ ਸੀ, ਕਹਿੰਦਾ ਕੁਛ ਕਰਦੀ ਨਹੀਂ ਕਰਦੀ ਨਹੀਂ। ਅੱਜ ਫਿਰ ਲੈ ਮੈਂ ਤੈਨੂੰ ਜਾ ਕੇ ਦਿਖਾ ਦਿੰਦੀ ਇਹਨੂੰ, ਐ ਵੀ ਖਬਰ ਨੀ ਮੈਨੂੰ ਡਰਾਬੇ ਦਿੰਦੀ ਐ ਪੇਕੇ ਜਾਣ ਦੀ। ਮੈਂ
ਤੂੰ ਹਰਪ੍ਰੀਤ ਆ ਬੈਗ ਚੱਕੇ
ਮੈਂ ਤਾਂ ਪੇਕੀ ਜਾਂਦੀ ਆ ਬੇਬੇ ਆਦੇ।
ਪੇਕੀ ਜਾਨੀ ਐ?
ਹਾਂ।
ਬਸ ਫਿਰ ਹੁਣ ਉਹਦਾ ਧਾਰ ਕੱਢੀ ਜਾਂਦਾ, ਕਹਿੰਦਾ ਮੈਂ ਤਾਂ ਗੁੱਸੇ 'ਚ ਕਹਿੰਦਾ ਹਾਂ ਕਰਤੀ ਹਰਪ੍ਰੀਤ ਨੂੰ, ਕਹਿੰਦਾ ਵਗ ਜਾਓ ਦੋਨੀ ਵਗ ਜਾਓ, ਤੇ ਤੂੰ ਖੜ ਜਾ, ਮੈਂ ਤੇਰੇ ਨਾਲ ਹੀ ਚੱਲਦੀ ਆਂ ਅੱਡੇ ਤੇ, ਮੈਂ ਵੀ ਝੋਲਾ ਲਿਆਉਣੀ ਆ ਆਪਦਾ।
ਨਾ ਤਾਂ ਫਿਰ ਘਰੇ ਕੰਮ ਕੌਣ ਕਰੂ ਬੇਬੇ?
ਆਪੇ ਕਰੂ, ਕਹਿੰਦਾ ਮੈਂ ਤਾਂ ਸਾਰੇ ਕੰਮ ਕਰਨ ਜਾਣਦਾ, ਕਹਿੰਦਾ ਗੋਹਾ ਵੀ ਸਿੱਟੂ, ਨੀਰਾ ਵੀ ਪਾਉ, ਰੋਟੀ ਵੀ ਪਕਾ ਲੂੰ, ਕਹਿੰਦਾ ਜਾ ਵਗ ਜਾਓ, ਕਹਿੰਦਾ ਦੋਨੀ ਆਪਦੇ ਪੇਕੀ।
ਜਾ ਚੱਕ ਲਿਆ ਬੈਗ ਫਿਰ, ਆ ਜਾ।
ਮੈਂ ਲਿਆਉਣੀ ਆ ਚੱਕ ਕੇ। ਆਹੋ
ਕੋਈ ਗੱਲ ਨਹੀਂ, ਕਿਰਾਇਆ ਮੇਰੇ ਕੋਲ ਹੈਗਾ ਜਾਂ ਨਹੀਂ ਹੈਗਾ?
ਕੋਈ ਨਾ ਹੈਗਾ, ਮੈਂ ਤਾਂ ਕਿੱਦਾਂ ਦੀ ਤਿਆਰ ਹੋ ਰਹੀ ਸੀ ਜਾਣ ਨੂੰ, ਦੇਖ ਤੇ ਲਿਆਉਣੀ ਆ ਮੈਂ ਝੋਲਾ।
ਚੰਗਾ ਚੱਕ ਚੱਕ ਲਿਆ ਝੋਲਾ, ਚੱਕ ਕੇ ਲਿਆ ਆਪਦਾ, ਇਹਨੂੰ ਵੀ ਪਤਾ ਲੱਗ ਜੂ। ਬੇਬੇ ਐ ਕਹਿੰਦਾ, ਕਹਿੰਦਾ ਤੁਸੀਂ ਤਾਂ ਦੋਨੇ ਕੁਛ ਕਰਦੀਆਂ ਨਹੀਂ, ਕਹਿੰਦਾ ਤੁਸੀਂ ਕੀਤਾ ਕੀ ਹੈ? ਕਹਿੰਦਾ ਕੰਮ ਤਾਂ ਮੈਂ ਕਰਦਾ, ਕਹਿੰਦਾ ਚਾਹਾਂ ਮੈਂ ਕਰਦਾ ਖੇਤ ਜੀਰੀ ਵਾਲਿਆਂ ਦੀਆਂ, ਕੰਮ ਮੈਂ ਕਰਦਾ, ਘਰੇ ਆ ਕੇ ਮੈਂ ਕਰਾਉਣਾ ਜਾਂ ਮੇਰੀ ਮਾਂ ਕਰਦੀ ਏ।
ਚੱਲ ਕੋਈ ਨਾ ਪੁੱਤ,
ਉਦੋਂ ਤਾਂ ਐ ਕਹਿੰਦਾ ਸੀ ਮੈਨੂੰ ਵੀ ਮੇਰੀ ਮਾਂ ਕਰਦੀ ਏ, ਹੈਂ, ਤੇ ਹੁਣ ਤੇ ਇੱਥੋਂ ਵੀ ਮੁੱਕਰ ਗਿਆ।
ਹਾਂ ਚੱਲ ਕੋਈ ਨਾ ਪੁੱਤ, ਆਪ ਹੀ ਪਤਾ ਲੱਗ ਜੂ ਪੁੱਤ ਹੁਣ ਕੌਣ ਡੱਕਾ ਕਰਦਾ ਤੋੜਦਾ ਸੀ ਤੇ ਕੌਣ ਕੰਮ ਕਰਦਾ ਸੀ, ਲੱਗਣ ਦੇ ਪਤਾ ਇਹਨੂੰ ਆਪੇ,
ਹਾਂ ਆ ਜਾ, ਚੱਲ ਆ ਜਾ, ਆ ਜਾ, ਚੱਲ ਆ ਜਾ, ਫਿਰ ਲੱਗ ਜੂ ਪਤਾ। ਨਹੀਂ
ਆਪੇ ਪਤਾ ਲੱਗ ਜੂ ਵੀ ਕੰਮ ਕੌਣ ਕਰਦਾ ਸੀ। ਕਰਨ ਦੇ ਸਿੱਟਣ ਦੇ
ਕੋਈ ਨੀ ਬੇਬੇ, ਜਦੋਂ ਲੈਣ ਆਇਆ ਨਾ ਮਗਰ ਆਉਂਦੀ ਮੈਂ ਨਹੀਂ, ਮੈਂ ਤੈਨੂੰ ਦੱਸਾਂ ਤੂੰ ਤਾਂ ਨਾ ਤੂੰ
ਬਸ ਤੈਨੂੰ ਲੈਣ ਆਊਗਾ, ਤੂੰ ਨਾ ਆਈ ਤੇ ਮੈਨੂੰ ਫੋਨ ਕਰੂ ਤੇਰੇ ਮਾਮੇ ਕੋਲੇ ਵੀ ਤੇਰੀ ਬੀਬੀ ਨੂੰ ਭੇਜ ਦੇ, ਆਉਂਦੀ ਮੈਂ ਵੀ ਨਹੀਂ।
ਠੀਕ ਹੈ ਫੋਨ ਹਾਂ ਮਾਮੇ ਨੂੰ ਕਰੂਗਾ ਵੀ ਮੈਂ ਤਾਂ ਤੰਗ ਆਂਗਾ।
ਹਾਂ
ਚੱਲ ਐਂ ਕਰਦੀ ਆ, ਹੁਣ ਉਹ ਤਾਂ ਕੱਢੀ ਜਾਂਦਾ ਧਾਰ, ਉੱਡ ਕੇ ਵਗ ਚੱਲ ਅੱਡੇ ਤੇ, ਛੀ ਵਾਲੀ ਬੱਸ ਆਉਣ ਵਾਲੀ ਐ।
ਧਾਰ ਕੱਢੀ ਜਾਂਦਾ ਤਾਂ। ਆਹੋ ਆ ਜਾ ਆ ਜਾ ਆ ਜਾ, ਧਾਰ ਕੱਢ।
ਮੈਂ ਤਾਂ ਧਾਰ ਕੱਢ ਲਈ ਆ, ਚੱਕ ਕੇ ਤੂੰ ਲਿਆਈ ਐ।
ਆਹੋ ਆਹੋ ਹੈਗਾ, ਤੂੰ ਆ ਜਾ ਕੇਰਾ।
ਚੰਗਾ ਚੰਗਾ ਚੱਲ ਚੱਲ ਬੇਬੇ, ਕਿਸੇ ਨੂੰ ਦੱਸੀ ਨਾ।
ਆਹੋ ਕੇਰਾ ਕਦੋਂ ਆਪਣੇ ਪੇਕੀ ਕਿਸੇ ਨੂੰ ਨੀ ਦੱਸਦੀ ਪੁੱਤ, ਤੂੰ ਆ ਜਾ ਚੁੱਪ ਕਰਕੇ, ਐਵੇਂ ਰੌਲਾ ਨਾ ਪਾ, ਆਸੋ ਸੁਣਨਗੇ ਗੁਆਂਢੀ।
ਚੱਲ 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 ਫਿਰ।
ਹੁਣ ਕਦੋਂ ਰੋਟੀਆਂ ਨਾ ਤੇਰੀ ਤਾਈ ਕੇ
ਕਿੱਧਰ ਜਾਂਦੇ ਹੋ ਬੇਬੇ?
ਕਿਆ
ਬਾਖਰ।
ਕਿੱਧਰ ਜਾਂਦੇ ਹੋ ਤੁਸੀਂ ਹੁਣ?
ਹੋ ਹੋ
ਪੇਕੀ ਤੈਂ ਕਿਹਾ ਸੀ ਵਗ ਜਾ, ਬੇਬੇ ਨੂੰ ਵੀ, ਬੇਬੇ ਨੂੰ ਵੀ ਤੈਂ ਕਿਹਾ ਵੀ ਵਗ ਜਾ।
ਪੇਕੀ ਜਾਂਦੇ ਆ ਭਾਈ, ਹੋਰ ਕਿੱਥੇ ਜਾਂਦੇ ਅਸੀਂ? ਹੋਰ ਕੋਈ ਮੁੱਲ ਮੁੱਲ
ਦੋਨੇ ਤਿਆਰ ਹੋਈਆਂ ਪੇਕੀ ਜਾਣ?
ਲੈ
ਨਾ ਪੇਕੀ ਜਾਣਾ ਹੀ, ਹੋਰ ਅਸੀਂ ਕੋਈ ਮੁੱਲ ਦੀਆਂ ਤਾਂ ਨਹੀਂ, ਪੇਕੀ
ਬੇਬੇ
ਤੇ ਮੈਂ
ਨੇ ਸਾਡੇ।
ਮੈਨੂੰ ਮੈਨੂੰ ਤੂੰ ਕਹਿੰਦਾ, ਤੂੰ ਤੂੰ ਮੈਨੂੰ ਕਹਿੰਦਾ ਕਿ ਮੈਂ ਤਾਂ ਕਿ ਖੇਤ ਕੇ ਜੀਰੀ ਵਾਲਿਆਂ ਨੂੰ ਚਾਹ ਕਰਕੇ ਦਿੱਤੀ, ਤੁਸੀਂ ਕਰਦੀਆਂ ਕੀ ਹੋ?
ਮੈਂ ਕੰਮ ਕਿਵੇਂ ਕਰੂੰਗਾ ਸਾਰੇ?
ਤੁਸੀਂ ਕੁਝ ਕਰਦੀਆਂ ਹੀ ਨਹੀਂ।
ਨਾ ਮੈਂ ਕੰਮ ਕਿਵੇਂ ਕਰੂੰਗਾ ਸਾਰੇ ਘਰ ਦੇ?
ਨਾ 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 ਅਸੀਂ ਤਾਂ ਭਾਈ ਡੱਕਾ ਤੋੜਦੀਆਂ ਨਹੀਂ, ਤੁਸੀਂ ਕੰਮ ਕਰ।
ਨਾ ਘਰੇ ਕਿਹੜਾ ਕੰਮ ਹੈ? ਘਰੇ ਤਾਂ ਕੋਈ ਕੰਮ ਹੀ ਨਹੀਂ।
ਹਾਂ
ਉਹ ਕੰਮ ਤਾਂ ਬਥੇਰੇ ਆ, ਤੁਸੀਂ ਮੁੜਿਆ ਬੇਬੇ।
ਨਾ ਨਾ ਅਸੀਂ ਤਾਂ ਏਸੀ ਚ ਛੱਡ ਕੇ ਏਸੀ ਚ ਪੈਂਦੀਆਂ।
ਹਾਂ
ਆ ਜਾ ਮੁੜਿਆ ਨੇ
ਬੇਬੇ ਚੱਲ ਚੱਲ ਆ ਜਾ,
ਨਾ ਨਾ ਅਸੀਂ ਤਾਂ ਜਾਵਾਂਗੇ ਆਪਦੇ ਪੇਕੀ
ਆ ਜਾ ਮੁੜਿਆ।
ਉੱਡਿਆ ਬੇਬੇ ਉੱਡਿਆ, ਚੱਲ ਚੱਲ ਕਰ ਕਰ ਕੰਮ ਕਰ।
ਜਾਵਾਂਗੇ। ਨਹੀਂ ਤੂੰ ਭਾਈ ਹੁਣ ਆਪਦੇ ਕੰਮ ਆਪੇ ਸਾਂਭੀ ਹੁਣ। ਆਹੋ ਆਪਦੇ ਆਪੇ ਕਰਨ ਦੇ ਕੰਮ।
ਹਾਂ, ਪਤਾ ਲੱਗ ਜੂ ਤੈਨੂੰ ਨਾਲੇ। ਦੇਖ ਨੀ ਕਿ ਮੈਂ ਚੱਚਰ ਕਰਦਾ ਕਿ ਮੈਂ ਰੋਣ ਵਾਲਾ ਮੂੰਹ ਕਰਦਾ।
ਹਾਂ, ਹੁਣ ਦੇਖ ਲੈ। ਹਾਂ, ਦੇਖ ਲੈ ਹੁਣ ਰੋਣਾ।
ਬੇਬੇ ਜਾਣ ਕੇ ਵੜਿਆਉਣ ਆਇਆ ਆਪਾਂ ਨੂੰ ਵੀ ਵਿੜ ਕੇ ਮੁੜਿਆ ਆਉਣਗੀਆਂ ਮੈਥੋਂ, ਘਰੇ ਜਾ ਕੇ ਫੇਰ ਕਹੂਗਾ ਵੀ ਕਰਦੀਆਂ ਕੀ ਹੋ।
ਹਾਂ, ਹੋ ਜਾਣ। ਹਾਂ, ਆਈ ਆਈ ਨਹੀਂ ਅਸੀਂ ਬਿਰਦੀਆਂ।
ਅੱਜ ਨਹੀਂ ਫਿਰ, ਅੱਜ ਤਾਂ ਫਿਰ ਬਾਗੀ ਚੱਲਦੇ ਆ ਰੋਜ਼ ਰੋਜ਼ ਦੇ ਜੱਬ ਨੂੰ।
ਹੂੰ ਆ ਕਦੇ ਰੋ ਕਦੇ ਰੋਟੀ ਨਾ ਪੱਕੀ ਨਾ।
ਨਹੀਂ ਬੇਬੇ, ਆਪਾਂ ਨੂੰ ਮੌਜ ਬਣ ਗਈ, ਆਪਾਂ ਪੰਜ ਪੰਜ ਚਾਰ ਚਾਰ ਦਿਨ ਲਾਤਾ ਆਵਾਂਗੇ, ਗੁੱਸੇ 'ਚ ਹੀ ਲਾ ਆਵਾਂਗੇ।
ਹਾਂ, ਉਹ ਗੱਲ ਹੈ ਕਿ ਕੁੱਬੇ ਦੇ ਮਾਰੀ ਕੇ ਲੱਤ ਕੇ ਕੁੱਬੇ ਦਾ ਕੇ ਕੁੱਬ ਨਿਕਲ ਗਿਆ, ਕੁੱਬ ਨਿਕਲ ਗਿਆ।
ਆਹੋ, ਕੁੱਬ ਨਿਕਲ ਗਿਆ, ਆਪਾਂ ਤਾਂ ਭਾਲਦੀਆਂ ਸੀ।
ਉਹ ਗੱਲ ਹੋ ਗਈ, ਆਪਾਂ ਤਾਂ ਬਹਾਨਾ ਭਾਲਦੀਆਂ ਸੀ ਪੇਕੀ ਜਾਣ ਦਾ, ਹਨਾ।
ਆਹੋ, ਚਲ ਆ ਜਾ ਆ ਜਾ, ਬੱਸ ਆਉਣ ਵਾਲੀ ਹੈਗੀ।
ਦੁੱਧ ਵਾਧੂ ਆ, ਆਪੇ ਸੇਵੀਆਂ ਪਾ ਕੇ ਖਾ ਲੂਗਾ।
ਅੱਡੇ 'ਚ ਬੈਠੀਏ ਕਿ ਦੂਜੇ ਅੱਡੇ ਚੱਲ ਗਏ?
ਅੱਡੇ 'ਚ ਹੀ ਬਹਿ ਜਾ, ਵਿੱਚ ਜੇ ਲੁੱਕ ਕੇ ਬਹਿ ਜਾ, ਆ ਜਾ।
ਉਹ ਮੈਂ ਤਾਂ ਉਹੀ ਕਿਹਾ ਸੀ ਨਾ ਹਰਪ੍ਰੀਤ ਨੂੰ ਨਾਲੇ ਮੇਰੀ ਮਾਂ ਨੂੰ। ਉਹ ਮੈਨੂੰ ਕੀ ਪਤਾ ਤੀ ਐਂ ਵਗ ਜਾਣਗੀਆਂ। ਉਹ ਦੱਸ ਮੈਂ ਕਿਵੇਂ ਕਰਾਂ ਹੁਣ? ਦੱਸ ਮੈਂ ਜੀਰੀ ਲਾਵਾਂ ਕਿ ਵੱਟਾਂ ਪੋਚਾਂ ਕਿ ਉਹਨਾਂ ਦੀ ਮੈਂ ਚਾਹ ਬਣਾਵਾਂ ਦਿਹਾੜੀਆਂ ਦੀ, ਕਿ ਦੱਸ ਮੈਂ ਘਰੇ ਮੱਝਾਂ ਸਾਂਭਾਂ? ਉਹ ਰੱਬਾ, ਮੈਂ ਦੱਸ ਕੀ ਕਰਾਂ? ਉਹ ਮੈਂ ਤਾਂ ਐਂ ਕਹਿਣਾ ਵੀ ਕਿਸੇ ਨੂੰ ਭਾਈ ਜਿਹੜਾ ਕਰਦੀਆਂ ਨੇ ਬੁੜੀਆਂ ਘਰੇ ਕੰਮ ਕਰਦੀਆਂ ਨੇ ਠੀਕ ਨੇ, ਕਿਸੇ ਨੂੰ ਕਹਿਣਾ ਨਹੀਂ ਚਾਹੀਦਾ। ਉਹ ਦੋਨੇ ਗੁੱਸਾ ਮੰਨ ਗਈਆਂ ਲੈ, ਨਾਲੇ ਹਰਪ੍ਰੀਤ ਨਾਲੇ ਮੇਰੀ ਮਾਂ। ਉਹ ਮੇਰੀ ਮਾਂ ਨੇ ਵੀ ਨਹੀਂ ਸੋਚਿਆ ਓਏ। ਉਹ ਦੱਸ ਮੈਂ ਕਿਵੇਂ ਕੰਮ ਕਰੂੰਗਾ ਹੁਣ ਸਾਰੇ ਘਰ ਦੇ ਓਏ।